ਸਹਿਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵਾ ਸਿਫਤ ਖਸਮ ਦੀ ਨੂਰੇ ਅਰ ਸੋਹ ਕੋਰ ਸੋਹ ਝਟੀਆਂ ਉਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਉਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਟਿਆ ਸੋਹੀਏ ਸਬਨਾ ਦਾ ਵੇਸਾਹ ਸਤ ਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿ ਗੁਰ ਸਾਦੇ ਮੇਰਾ ਹਿਰਦੈ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬਿਖਾ ਦੁਖੀ ਉਤਰੇ ਗੋਰੇ ਨਾਮ ਦੀਓ ਰੇਨ ਲੱਤਾ ਦਾਇ ਰਤਨ ਨਾਮ ਹਾਰੇ ਬਸਿਆ ਗੋਰ ਹਾਥ ਤਰਿਓ ਮੇਰਾ ਮਾਤਾ ਜਨਮ ਜਨਮ ਕੇ ਕਿਲ ਬੇਖ ਦੁਖੀ ਉਤਰੇ ਗੋਰੇ ਨਾਮ ਦਿਓ ਰੇਨ ਲਾਥਾ ਜੋ ਰਾਮ ਨਾਮ ਸਾਬੇ ਅਰਥਾ ਗੋਰੇ ਪੂਰਾ ਹਾਰੇ ਨਾਮ ਦਿਰੜਾਇਆ ਬੇਨਾਵਾ ਜੀਵਨ ਬਿਰਥਾ ਰਹਾ ਬੇਨ ਗੁਰ ਮੂੜ ਪਾਏ ਹ ਮਨ ਮੁਖ ये मोह माया नित्य फत्ता तिन साधु चरण न सेवे कबहि तिन सब जन्म अका ਜਿਨ ਸਾਦ ਚਾਰਾਣ ਸਾਦ ਪਗ ਸੇਵੇ ਤੈਨ ਸਫਲੋ ਜਨਮ ਸਨਾਤਾ ਕੀ ਜਾਏ ਦਾਸ ਦਾਸ ਦਸਨ ਕੋ ਹਾਰੇ ਦਯਾ ਤਾਰੇ ਜਗਨਨਾਥਾ हम अंदले ज्ञानहीन अग्ने क्यों चल है मार्ग पंथा हम अंदले को गोरे अंचल दीजा जान नानक चल हिलंथ हम अंदुले ज्ञानहीन अॻियनी क्य चल है हारगे ਵੰਥਾਂ ਹਮ ਅੰਦਲੇ ਕੋ ਗੁਰ ਅੰਚਲ ਦੀ ਜਾ ਜਨ ਨਾਨਕ ਚਲ ਹੈ ਮਿਲੰਥਾ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌ ਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹੀਰਾਈ ਰਤਨ ਨਾਮ ਹਾਰੇ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖਾ ਦੁਖ ਉਤਰੇ ਗੁਰੇ ਨਾਮ ਦੀਓ ਰੇਨ ਲਾਤਾ